ਚਾਰ ਕਾਲੀਆਂ ਮਿਰਚਾਂ ਟਾਇਲਟ 'ਚ ਸੁੱਟ ਦੇਣਾ, ਦੁਸ਼ਮਣ ਗੋਡੇ ਟੇਕ ਦੇਵੇਗਾ। ਦੋਸਤੋ, ਜੇਕਰ ਦੁਸ਼ਮਣ ਤੁਹਾਨੂੰ ਹਰ ਪਾਸਿਓਂ ਪਰੇਸ਼ਾਨ ਕਰ ਰਹੇ ਹਨ, ਤੁਹਾਨੂੰ ਅਜਿਹਾ ਲੱਗਦਾ ਹੈ ਕਿ ਤੁਹਾਡੇ ਜੀਵਨ ਵਿੱਚ ਦੁਸ਼ਮਣਾਂ ਨੇ ਇੰਨੀ ਉਥਲ-ਪੁਥਲ ਮਚਾ ਰੱਖੀ ਹੈ ਕਿ ਉਹ ਤੁਹਾਡਾ ਪੂਰਾ ਜੀਵਨ ਖਰਾਬ ਕਰਦੇ ਜਾ ਰਹੇ ਹਨ, ਬਰਬਾਦ ਕਰਦੇ ਜਾ ਰਹੇ ਹਨ, ਤਾਂ ਕਾਲੀ ਮਿਰਚ ਦੇ ਚਾਰ ਦਾਣੇ ਤੁਹਾਡੇ ਦੁਸ਼ਮਣ ਦੀ ਕਮਰ ਤੋੜ ਦੇਣਗੇ। ਦੁਸ਼ਮਣ ਦੀ ਸਾਰੀ ਆਕੜ ਨਿਕਲ ਜਾਵੇਗੀ। ਦੁਸ਼ਮਣ ਦੁਸ਼ਮਣੀ ਕਰਾ ਕਰਨਾ ਭੁੱਲ ਜਾਣਗੇ। ਅਜਿਹਾ ਉਪਾਅ ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ। ਦੋਸਤੋ, ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਲੋਕ ਗੁਪਤ ਵੈਰੀਆਂ ਤੋਂ ਪਰੇਸ਼ਾਨ ਹਨ, ਅਜਿਹੇ ਦੁਸ਼ਮਣਾਂ ਤੋਂ ਜੋ ਪਿੱਠ ਪਿੱਛੇ ਵਾਰ ਕਰਦੇ ਹਨ। ਹੁਣ ਦੇਖੋ ਗੁਪਤ ਵੈਰੀ ਕੀ ਹੁੰਦੇ ਹਨ ਤੇ ਕੀ ਕਰਦੇ ਹਨ ਕਿ ਪਿੱਠ ਪਿੱਛੇ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਹਨ, ਜਾਦੂ ਟੂਣਾ, ਕਾਲਾ ਜਾਦੂ, ਅਜਿਹੀਆਂ ਚੀਜ਼ਾਂ ਗੁਪਤ ਵੈਰੀ ਕਹਾਉਂਦੀਆਂ ਹਨ ਅਤੇ ਵਿਅਕਤੀ ਨੂੰ ਪਤਾ ਵੀ ਨਹੀਂ ਲੱਗਦਾ ਕਿ ਗੁਪਤ ਵੈਰੀ ਇਹੀ ਸੋਚ ਕੇ ਅਜਿਹੀਆਂ ਚੀਜ਼ਾਂ ਕਰਵਾਉਂਦੇ ਹਨ ਕਿ ਉਹ ਵਿਅਕਤੀ ਪੂਰੀ ਤਰ੍ਹਾਂ ਬਰਬਾਦ ਹੋ ਜਾਵੇ, ਨਾ ਤਾਂ ਉਸ ਕੋਲ ਪੈਸਾ ਰਹੇ, ਨਾ ਉਸ ਦਾ ਵਪਾਰ ਰਹੇ ਅਤੇ ਘਰ ਵਿੱਚ ਉਸਦੇ ਲੜਾਈ ਝਗੜੇ ਕਲੇਸ਼ ਵੱਧ ਜਾਣ। ਹੁਣ ਦੇਖੋ, ਜਿਸ ਘਰ ਵਿੱਚ ਲੜਾਈ ਝਗੜੇ ਕਲੇਸ਼ ਬਹੁਤ ਹੁੰਦਾ ਹੈ, ਉੱਥੇ ਹਮੇਸ਼ਾ ਧਨ ਦੀ ਕਮੀ ਦੇਖਣ ਨੂੰ ਮਿਲਦੀ ਹੈ, ਕਿਉਂਕਿ ਅਜਿਹੇ ਘਰ ਵਿੱਚ ਪਹਿਲਾਂ ਤਾਂ ਪੈਸਾ ਆਉਂਦਾ ਨਹੀਂ ਹੈ, ਆਉਂਦਾ ਹੈ ਤਾਂ ਉਹ ਰੁਕਦਾ ਨਹੀਂ ਹੈ। ਦੂਜੀ ਗੱਲ, ਜਿਸ ਘਰ ਤੇ ਕਾਲਾ ਜਾਦੂ, ਜਾਦੂ ਟੂਣਾ ਵਰਗੀਆਂ ਚੀਜ਼ਾਂ ਕਰਵਾਈਆਂ ਜਾਂਦੀਆਂ ਹਨ, ਉਹਨਾਂ ਦੇ ਕੰਮ ਬਹੁਤ ਜਲਦੀ ਵਿਗੜਦੇ ਹਨ। ਉਹਨਾਂ ਦਾ ਕੋਈ ਕੰਮ ਬਣਦਾ ਹੈ ਅਤੇ ਬਹੁਤ ਵਾਰ ਤਾਂ ਬਣਿਆ ਬਣਾਇਆ ਕੰਮ ਵੀ ਵਿਗੜ ਜਾਂਦਾ ਹੈ। ਵੈਰੀ ਭਾਵੇਂ ਤੁਹਾਨੂੰ ਕਿਸੇ ਵੀ ਤਰ੍ਹਾਂ ਪਰੇਸ਼ਾਨ ਕਰ ਰਹੇ ਹੋਣ, ਮਤਲਬ ਗੁਪਤ ਵੈਰੀ ਪਰੇਸ਼ਾਨ ਕਰ ਰਹੇ ਹੋਣ ਜਾਂ ਕੋਈ ਅਜਿਹਾ ਵਿਅਕਤੀ ਤੁਹਾਡੇ ਜੀਵਨ ਵਿੱਚ ਆਇਆ ਹੈ ਜੋ ਸਾਹਮਣੇ ਤੋਂ ਤੁਹਾਡੇ ਨਾਲ ਦੁਸ਼ਮਣੀ ਕੱਢ ਰਿਹਾ ਹੈ, ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ, ਤੁਹਾਨੂੰ ਡਰਾ ਰਿਹਾ ਹੈ, ਧਮਕਾ ਰਿਹਾ ਹੈ ਜਾਂ ਤੁਹਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਆਪਣੇ ਪੈਸੇ ਦੇ ਦਮ ਤੇ, ਆਪਣੀ ਤਾਕਤ ਦੇ ਦਮ ਤੇ ਜੇ ਕੋਈ ਵਿਅਕਤੀ ਤੁਹਾਨੂੰ ਦਬਾ ਰਿਹਾ ਹੈ ਤਾਂ ਇੰਜ ਸਮਝ ਲਵੋ ਚਾਰ ਕਾਲੀਆਂ ਮਿਰਚਾਂ ਵਾਲੇ ਉਪਾਅ ਨਾਲ ਵੈਰੀ ਪੂਰੀ ਤਰ੍ਹਾਂ ਹਾਰ ਜਾਵੇਗਾ। ਤੁਹਾਡਾ ਵੈਰੀ ਚਾਰੋਂ ਖਾਨੇ ਚਿੱਤ ਹੋ ਜਾਂਦਾ ਹੈ ਜਦੋਂ ਤੁਸੀਂ ਚਾਰ ਕਾਲੀਆਂ ਮਿਰਚਾਂ ਟਾਇਲਟ ਵਿੱਚ ਪਾ ਕੇ ਬਹੁਤ ਛੋਟਾ ਜਿਹਾ ਉਪਾਅ ਕਰਦੇ ਹੋ।
ਅੱਜ ਦੀ ਵੀਡੀਓ ਦਾ ਜੋ ਉਪਾਅ ਹੈ, ਇਹ ਤੁਹਾਨੂੰ ਘਰ ਬੈਠੇ ਕਰਨਾ ਹੈ, ਤੁਸੀਂ ਕਿਤੇ ਜਾਣਾ ਨਹੀਂ ਹੈ। ਦੂਜੀ ਗੱਲ, ਇਹ ਉਪਾਅ ਤੁਹਾਨੂੰ ਕਾਲੀ ਮਿਰਚ ਨਾਲ ਕਰਨਾ ਹੈ, ਤਾਂ ਇਸ ਵਿੱਚ ਤੁਹਾਡੇ ਪੈਸੇ ਖਰਚ ਨਹੀਂ ਹੋਣ ਵਾਲੇ, ਤੁਹਾਡਾ ਇੱਕ ਰੁਪਿਆ ਵੀ ਨਹੀਂ ਲੱਗਣ ਵਾਲਾ। ਕਾਲੀਆਂ ਮਿਰਚਾਂ ਤਾਂ ਤੁਹਾਨੂੰ ਆਪਣੇ ਰਸੋਈ ਘਰ ਵਿੱਚ ਹੀ ਮਿਲ ਜਾਵੇਗੀ, ਜੇ ਨਹੀਂ ਵੀ ਹੈ ਤਾਂ ਦਸ ਵੀਹ ਰੁਪਏ ਦੀ ਬਹੁਤ ਸਾਰੀ ਕਾਲੀ ਮਿਰਚ ਆ ਜਾਂਦੀ ਹੈ। ਕਾਲੀ ਮਿਰਚ ਦਾ ਇਹ ਉਪਾਅ ਤੁਹਾਨੂੰ ਰਾਤ ਨੂੰ ਕਰਨਾ ਹੈ, ਕਿਉਂਕਿ ਜਦੋਂ ਇਸ ਉਪਾਅ ਨੂੰ ਤੁਸੀਂ ਰਾਤ ਨੂੰ ਕਰਦੇ ਹੋ ਤਾਂ ਇਹ ਉਪਾਅ ਤੁਰੰਤ ਸਫਲ ਹੁੰਦਾ ਹੈ, ਤੁਰੰਤ ਸਿੱਧ ਹੁੰਦਾ ਹੈ। ਇਸ ਉਪਾਅ ਨੂੰ ਕੋਈ ਵੀ ਵਿਅਕਤੀ ਕਰ ਸਕਦਾ ਹੈ। ਹੁਣ ਕਰਨਾ ਕਿਸ ਦਿਨ ਹੈ ਤਾਂ ਦੇਖੋ, ਸ਼ਨੀਵਾਰ ਦਾ ਦਿਨ ਤਾਂ ਸਭ ਤੋਂ ਜ਼ਿਆਦਾ ਉੱਤਮ ਹੈ ਇਸ ਉਪਾਅ ਨੂੰ ਕਰਨ ਲਈ। ਐਂਤਵਾਰ ਦਾ ਦਿਨ ਵੀ ਬਹੁਤ ਉੱਤਮ ਹੈ। ਇਸ ਉਪਾਅ ਨੂੰ ਤੁਸੀਂ ਮੰਗਲਵਾਰ ਦੇ ਦਿਨ ਵੀ ਕਰ ਸਕਦੇ ਹੋ। ਇਹ ਤਿੰਨ ਦਿਨ ਅਜਿਹੇ ਹਨ ਜਦੋਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤਾਂ ਚਲੋ ਗੱਲ ਕਰ ਲੈਂਦੇ ਹਾਂ ਉਪਾਅ ਦੀ ਕਿ ਉਪਾਅ ਕਰਨਾ ਕਿਸ ਜਗ੍ਹਾ ਤੇ ਹੈ। ਘਰ ਦੇ ਕਿਸੇ ਵੀ ਇਕਾਂਤ ਸਥਾਨ ਤੇ ਤੁਹਾਨੂੰ ਇਸ ਉਪਾਅ ਨੂੰ ਕਰਨਾ ਹੈ। ਮਤਲਬ ਘਰ ਵਿੱਚ ਅਜਿਹੀ ਜਗ੍ਹਾ ਤੇ ਬੈਠ ਕੇ ਉਪਾਅ ਕਰੋ ਜਿੱਥੇ ਇਸ ਉਪਾਅ ਨੂੰ ਕਰਦੇ ਸਮੇਂ ਤੁਹਾਨੂੰ ਕੋਈ ਰੋਕੇ ਟੋਕੇ ਨਾ। ਉਪਾਅ ਨੂੰ ਕਰਨ ਲਈ ਸਭ ਤੋਂ ਪਹਿਲਾਂ ਚਾਰ ਕਾਲੀਆਂ ਮਿਰਚਾਂ ਦੇ ਦਾਣੇ ਲੈਣੇ ਹਨ। ਜੋ ਕਾਲੀ ਮਿਰਚ ਦੇ ਦਾਣੇ ਤੁਸੀਂ ਲੈ ਰਹੇ ਹੋ, ਉਹ ਬਿਲਕੁਲ ਵੀ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਇੱਕ ਵੀ ਕਾਲੀ ਮਿਰਚ ਦਾ ਦਾਣਾ ਟੁੱਟਿਆ ਹੋਇਆ ਨਹੀਂ ਲੈਣਾ, ਨਹੀਂ ਤਾਂ ਉਪਾਅ ਕੰਮ ਨਹੀਂ ਕਰੇਗਾ। ਚਾਰ ਕਾਲੀਆਂ ਮਿਰਚਾਂ ਦੇ ਦਾਣੇ ਲੈ ਕੇ ਬੈਠ ਜਾਣਾ ਹੈ। ਜ਼ਮੀਨ ਤੇ ਬੈਠ ਕੇ ਵੀ ਕਰ ਸਕਦੇ ਹੋ। ਜੇ ਤੁਸੀਂ ਜ਼ਮੀਨ ਤੇ ਨਹੀਂ ਬੈਠ ਪਾ ਰਹੇ ਤਾਂ ਬਿਸਤਰੇ ਤੇ, ਕੁਰਸੀ ਤੇ, ਕਿਤੇ ਵੀ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਚਾਰੋਂ ਕਾਲੀਆਂ ਮਿਰਚਾਂ ਦੇ ਦਾਣੇ ਤੁਸੀਂ ਖੱਬੇ ਹੱਥ ਵਿੱਚ ਰੱਖ ਲੈਣੇ ਹਨ। ਇੱਕ ਕਾਲੀ ਮਿਰਚ ਦਾ ਦਾਣਾ ਤੁਹਾਨੂੰ ਚੁੱਕਣਾ ਹੈ ਅਤੇ ਇੱਕ ਮੰਤਰ ਬੋਲਣਾ ਹੈ। ਕੀ ਮੰਤਰ ਰਹੇਗਾ? ਸ਼੍ਰੀ ਭੈਰਵਾਏ ਨਮः। ਫਿਰ ਦੂਜਾ ਕਾਲੀ ਮਿਰਚ ਦਾ ਦਾਣਾ ਤੁਹਾਨੂੰ ਆਪਣੇ ਹੱਥ ਵਿੱਚ ਫੜਨਾ ਹੈ। ਫਿਰ ਤੋਂ ਤੁਹਾਨੂੰ ਇਹੀ ਮੰਤਰ ਬੋਲਣਾ ਹੈ, ਸ਼੍ਰੀ ਭੈਰਵਾਏ ਨਮः। ਹਰ ਕਾਲੀ ਮਿਰਚ ਦੇ ਦਾਣੇ ਤੇ ਤੁਹਾਨੂੰ ਸ਼੍ਰੀ ਭੈਰਵਾਏ ਨਮः ਇਹ ਮੰਤਰ ਬੋਲਣਾ ਹੈ ਅਤੇ ਕਾਲੀ ਮਿਰਚ ਦੇ ਦਾਣੇ ਤੁਹਾਨੂੰ ਦੂਜੇ ਪਾਸੇ ਰੱਖਦੇ ਜਾਣਾ ਹੈ। ਕਿਸੇ ਕਟੋਰੀ ਵਿੱਚ ਰੱਖ ਲਵੋ, ਕਿਸੇ ਕਾਗਜ਼ ਤੇ ਰੱਖ ਸਕਦੇ ਹੋ ਜਾਂ ਹੇਠਾਂ ਜ਼ਮੀਨ ਤੇ ਵੀ ਤੁਸੀਂ ਇਸ ਨੂੰ ਰੱਖ ਸਕਦੇ ਹੋ।
ਕਾਲੀ ਮਿਰਚ ਦੇ ਇਹ ਚਾਰੋਂ ਦਾਣੇ ਜਦੋਂ ਤੁਸੀਂ ਆਪਣੇ ਹੱਥ ਤੋਂ ਹੇਠਾਂ ਰੱਖੋਗੇ ਅਤੇ ਮੰਤਰ ਬਿਲਕੁਲ ਧਿਆਨ ਨਾਲ ਤੁਹਾਨੂੰ ਬੋਲਣਾ ਹੈ, ਕਿਉਂਕਿ ਮੰਤਰ ਇਸ ਵਿੱਚ ਬਹੁਤ ਜ਼ਰੂਰੀ ਹੈ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਉਹਨਾਂ ਚਾਰੋਂ ਕਾਲੀਆਂ ਮਿਰਚਾਂ ਦੇ ਦਾਣਿਆਂ ਨੂੰ ਆਪਣੇ ਸੱਜੇ ਹੱਥ ਦੀ ਹਥੇਲੀ ਤੇ ਰੱਖਣਾ ਹੈ ਅਤੇ ਮੁੱਠੀ ਨੂੰ ਕੱਸ ਕੇ ਬੰਦ ਕਰ ਲੈਣਾ ਹੈ। ਜਿੰਨਾ ਹੋ ਸਕੇ ਓਨਾ ਕੱਸ ਕੇ ਮੁੱਠੀ ਨੂੰ ਬੰਦ ਕਰਨਾ ਹੈ। ਮੁੱਠੀ ਨੂੰ ਬੰਦ ਕਰਨ ਤੋਂ ਬਾਅਦ ਤੁਸੀਂ ਬੋਲਣਾ ਹੈ ਵੈਰੀ ਨਾਸ਼, ਵੈਰੀ ਨਾਸ਼। ਇਹ ਉਦੋਂ ਬੋਲਣਾ ਹੈ ਜੇ ਤੁਸੀਂ ਆਪਣੇ ਵੈਰੀ ਦਾ ਨਾਮ ਨਹੀਂ ਜਾਣਦੇ। ਹੁਣ ਮੰਨ ਲਵੋ ਵੈਰੀ ਦਾ ਨਾਮ ਤੁਸੀਂ ਜਾਣਦੇ ਹੋ ਤਾਂ ਨਾਮ ਬੋਲ ਕੇ ਤੁਹਾਨੂੰ ਨਾਸ਼ ਬੋਲਣਾ ਹੈ। ਅਜਿਹਾ ਤੁਹਾਨੂੰ ਸੋਚਣਾ ਹੈ ਕਿ ਜੋ ਵੈਰੀ ਹੈ ਉਸ ਦੀ ਤਾਕਤ ਖਤਮ ਹੋ ਰਹੀ ਹੈ ਅਤੇ ਤੁਹਾਡੇ ਵੈਰੀ ਅਤੇ ਦੁਸ਼ਮਣ ਖਤਮ ਹੋ ਰਹੇ ਹਨ, ਹਾਰ ਰਹੇ ਹਨ। ਇੰਨਾ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਜੋ ਕਾਲੀ ਮਿਰਚ ਦੇ ਦਾਣੇ ਤੁਹਾਡੇ ਕੋਲ ਹਨ, ਇਹ ਕਾਲੀ ਮਿਰਚ ਦੇ ਦਾਣੇ ਤੁਸੀਂ ਆਪਣੇ ਵਾਸ਼ਰੂਮ ਵਿੱਚ ਲੈ ਕੇ ਜਾਣੇ ਹਨ। ਵਾਸ਼ਰੂਮ ਵਿੱਚ ਜਾ ਕੇ ਤੁਹਾਨੂੰ ਇੱਕ ਇੱਕ ਕਰਕੇ ਕਾਲੀ ਮਿਰਚ ਦੇ ਸਾਰੇ ਦਾਣੇ ਟਾਇਲਟ ਵਿੱਚ ਸੁੱਟ ਦੇਣੇ ਹਨ। ਚਾਰੋਂ ਦਾਣੇ ਇਕੱਠੇ ਨਹੀਂ ਸੁੱਟਣੇ, ਇੱਕ ਇੱਕ ਕਰਕੇ ਸੁੱਟਣੇ ਹਨ। ਇੱਕ ਦਾਣਾ ਸੁੱਟੋਗੇ ਅਤੇ ਹਨ ਹਨ ਸਵਾਹਾ ਇੰਨਾ ਤੁਹਾਨੂੰ ਬੋਲਣਾ ਹੈ। ਇਸ ਤੋਂ ਬਾਅਦ ਤੁਹਾਨੂੰ ਫਲੱਸ਼ ਚਾਲੂ ਕਰ ਦੇਣਾ ਹੈ ਅਤੇ ਸਾਰੀਆਂ ਕਾਲੀਆਂ ਮਿਰਚਾਂ ਦੇ ਦਾਣੇ ਫਲੱਸ਼ ਹੋ ਜਾਣਗੇ। ਦੋਸਤੋ, ਤੁਹਾਡੇ ਵੈਰੀ ਨੇ ਜੇ ਤੁਹਾਡੇ ਤੇ ਕੁਝ ਕੀਤਾ ਜਾਂ ਕਰਵਾ ਰੱਖਿਆ ਹੈ, ਕੋਈ ਵੀ ਤਾਂਤਰਿਕ ਕਿਰਿਆ, ਕੋਈ ਕਾਲਾ ਜਾਦੂ, ਜਾਦੂ ਟੂਣਾ, ਸਮਝ ਲਵੋ ਉਹ ਸਾਰੀਆਂ ਚੀਜ਼ਾਂ ਇਸ ਕਾਲੀ ਮਿਰਚ ਦੇ ਅੰਦਰ ਆ ਚੁੱਕੀਆਂ ਹਨ। ਹੁਣ ਤੁਸੀਂ ਉਹਨਾਂ ਕਾਲੀਆਂ ਮਿਰਚਾਂ ਦੇ ਦਾਣਿਆਂ ਨੂੰ ਫਲੱਸ਼ ਕਰ ਦਿੱਤਾ ਤਾਂ ਸਮਝ ਲਵੋ ਜੋ ਵੈਰੀ ਦਾ ਕੀਤਾ ਕਰਾਇਆ ਹੈ ਉਹ ਸਭ ਕੁਝ ਖਾਲੀ ਕਾਲੀ ਮਿਰਚ ਦੇ ਦਾਣਿਆਂ ਨਾਲ ਹੀ ਚਲਾ ਗਿਆ। ਜੇਕਰ ਤੁਹਾਡੇ ਵੈਰੀ ਅੱਗੇ ਤੋਂ ਵੀ ਤੁਹਾਡੇ ਤੇ ਕੁਝ ਕਰਨ ਦੀ ਸੋਚਦੇ ਹਨ ਜਾਂ ਕਰਵਾਉਂਦੇ ਹਨ ਤਾਂ ਤੁਸੀਂ ਇਸ ਉਪਾਅ ਨੂੰ ਦੁਬਾਰਾ ਕਰ ਲਵੋ। ਜਦੋਂ ਵੀ ਤੁਹਾਨੂੰ ਲੱਗੇ ਕਿ ਜੀਵਨ ਵਿੱਚ ਕਸ਼ਟ ਬਹੁਤ ਆ ਰਹੇ ਹਨ, ਸਮੱਸਿਆਵਾਂ ਦੂਰ ਨਹੀਂ ਹੋ ਰਹੀਆਂ, ਤਾਂ ਇਹ ਉਪਾਅ ਤੁਸੀਂ ਕਰੋ। ਜਿਵੇਂ ਕਿ ਹਰ ਦੋ ਤਿੰਨ ਮਹੀਨਿਆਂ ਬਾਅਦ ਇਸ ਉਪਾਅ ਨੂੰ ਤੁਸੀਂ ਕਰ ਸਕਦੇ ਹੋ।
ਜਾਂ ਹਰ ਮਹੀਨੇ ਵਿੱਚ ਇੱਕ ਵਾਰ ਕਰ ਸਕਦੇ ਹੋ। ਜੇ ਤੁਹਾਡੇ ਜੀਵਨ ਵਿੱਚ ਸਮੱਸਿਆਵਾਂ ਨਹੀਂ ਹਨ ਤਾਂ ਤੁਸੀਂ ਕਦੇ ਵੀ ਇਸ ਉਪਾਅ ਨੂੰ ਨਾ ਕਰੋ। ਇਹ ਉਪਾਅ ਰਾਤ ਨੂੰ ਹੀ ਤੁਹਾਨੂੰ ਕਰਨਾ ਹੈ। ਇਸ ਨੂੰ ਔਰਤਾਂ, ਮਰਦ ਕੋਈ ਵੀ ਕਰ ਸਕਦਾ ਹੈ। ਦੋਸਤੋ, ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਕਮੈਂਟ ਸੈਕਸ਼ਨ ਵਿੱਚ ਜੈ ਬਾਲਾ ਜੀ ਮਹਾਰਾਜ ਲਿਖਣਾ ਨਾ ਭੁੱਲਣਾ, ਕਿਉਂਕਿ ਉਹਨਾਂ ਦੀ ਕਿਰਪਾ ਜਿਨ੍ਹਾਂ ਨੂੰ ਮਿਲਦੀ ਹੈ ਉਹਨਾਂ ਤੇ ਕਦੇ ਕੋਈ ਸੰਕਟ ਨਹੀਂ ਆਉਂਦਾ ਹੈ। ਧੰਨਵਾਦ।